ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਕੁਕਿੰਗ ਗਾਈਡ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਆਪਾਂ ਬਣਾਵਾਂਗੇ ਆਲੂ ਬੈਂਗਣ ਦੀ ਸਬਜ਼ੀ। ਜੇ ਤੁਸੀਂ ਮੇਰੇ ਇਸ ਤਰੀਕੇ ਨਾਲ ਆਲੂ ਬੈਂਗਣ ਦੀ ਸਬਜ਼ੀ ਬਣਾਓਗੇ ਤਾਂ ਨਾ ਖਾਣ ਵਾਲੇ ਵੀ ਖਾਣ ਲੱਗ ਜਾਣਗੇ, ਇੰਨੀ ਜ਼ਿਆਦਾ ਟੇਸਟੀ ਬਣਦੀ ਹੈ। ਚਲੋ ਬਣਾਉਣਾ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਇੱਥੇ ਇੱਕ ਕਿਲੋ ਬੈਂਗਣ ਲਏ ਨੇ, ਇਹਨਾਂ ਨੂੰ ਮੈਂ ਕੱਟ ਕੇ ਪਾਣੀ 'ਚ ਭਿਉਂਤਾ ਤਾਂ ਕਿ ਇਹ ਜਿਹੜੇ ਬੈਂਗਣ ਆ ਕਾਲੇ ਨਾ ਹੋਣ, ਕਿਉਂਕਿ ਇਹ ਬਹੁਤ ਜਲਦੀ ਕਾਲੇ ਹੋ ਜਾਂਦੇ ਨੇ। ਤੇ ਚਾਰ ਮੀਡੀਅਮ ਸਾਈਜ਼ ਦੇ ਆਲੂਆਂ ਨੂੰ ਮੈਂ ਇਸ ਤਰ੍ਹਾਂ ਦੇਖੋ ਲੰਬਾ ਲੰਬਾ ਕੱਟ ਲਿਆ ਸੀ, ਇਹਨਾਂ ਨੂੰ ਵੀ ਪਾਣੀ ਦੇ ਵਿੱਚ ਭਿਉਂਤਾ। ਤੇ ਉਸ ਤੋਂ ਬਾਅਦ ਇੱਥੇ ਮੈਂ ਚਾਰ ਟਮਾਟਰ ਲਏ ਨੇ। ਟਮਾਟਰਾਂ ਨੂੰ ਆਪਾਂ ਮੋਟਾ ਮੋਟਾ ਕੱਟ ਕੇ ਗ੍ਰਾਈਂਡਰ ਜਾਰ ਦੇ ਵਿੱਚ ਪਾ ਦਾਂਗੇ ਇਹਦਾ, ਕਿਉਂਕਿ ਆਪਾਂ ਮਸਾਲਾ ਤਿਆਰ ਕਰਨਾ ਹੈ। ਇਹ ਸਬਜ਼ੀ ਆਪਾਂ ਥੋੜ੍ਹੀ ਜਿਹੀ ਗ੍ਰੇਵੀ ਵਾਲੀ ਬਣਾਵਾਂਗੇ। ਜੇ ਤੁਸੀਂ ਚਾਹੋ ਤਾਂ ਇਸ ਨੂੰ ਬਿਲਕੁਲ ਸੁੱਕੀ ਵੀ ਬਣਾ ਸਕਦੇ ਹੋ। ਜੇ ਤੁਸੀਂ ਚਾਹੋ ਤਾਂ ਇਸ ਵਿੱਚ ਬੈਂਗਣ ਘੱਟ ਤੇ ਆਲੂ ਥੋੜ੍ਹੇ ਜਿਹੇ ਵੱਧ ਵੀ ਕਰ ਸਕਦੇ ਹੋ, ਜੇ ਤੁਸੀਂ ਬੈਂਗਣ ਖਾਣਾ ਘੱਟ ਪਸੰਦ ਕਰਦੇ ਹੋ। ਇੱਥੇ ਮੈਂ ਪੰਜ ਤੋਂ ਛੇ ਹਰੀਆਂ ਮਿਰਚਾਂ ਲਈਆਂ ਨੇ, ਜ਼ਿਆਦਾ ਕੌੜੀਆਂ ਨਹੀਂ ਹੈਗੀਆਂ, ਇਸ ਕਰਕੇ ਮੈਂ ਪੰਜ ਛੇ ਲਈਆਂ ਨੇ। ਜੇ ਤੁਹਾਡੇ ਕੋਲ ਕੌੜੀਆਂ ਨੇ ਮਿਰਚਾਂ ਤਾਂ ਤੁਸੀਂ ਘੱਟ ਲੈਣੀਆਂ ਨੇ। ਦੋ ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਮੈਂ ਇਸ ਤਰ੍ਹਾਂ ਮੋਟਾ-ਮੋਟਾ ਕੱਟ ਕੇ ਗ੍ਰਾਈਂਡਰ ਜਾਰ ਦੇ ਵਿੱਚ ਪਾਤਾ। ਇਹ ਸਾਰੇ ਮਸਾਲੇ ਨੂੰ ਪੀਸ ਲਿਆ। ਦੇਖੋ, ਉਧਰ ਮੈਂ ਕੜਾਹੀ ਦੇ ਵਿੱਚ ਤੇਲ ਗਰਮ ਰੱਖਤਾ, ਦੋ ਵੱਡੀਆਂ ਕੜਛੀਆਂ ਇਹਦੇ ਵਿੱਚ ਮੈਂ ਸਰ੍ਹੋਂ ਦਾ ਤੇਲ ਪਾਇਆ। ਤੇਲ ਨੂੰ ਚੰਗੀ ਤਰ੍ਹਾਂ ਕਾੜ ਲੈਣਾ, ਗਰਮ ਕਰ ਲੈਣਾ। ਦੇਖੋ, ਤੇਲ ਦੇ ਵਿੱਚੋਂ ਧੂੰਆਂ ਨਿਕਲਣ ਲੱਗ ਗਿਆ। ਹੁਣ ਜਿਹੜੇ ਮੈਂ ਆਲੂ ਕੱਟ ਕੇ ਰੱਖੇ ਸੀ, ਉਹਨਾਂ ਦਾ ਪਾਣੀ ਚੰਗੀ ਤਰ੍ਹਾਂ ਛਾਣ ਲਿਆ ਸੀ ਮੈਂ, ਪਹਿਲਾਂ ਹੀ ਛਾਨਣੀ ਦੇ ਵਿੱਚ ਪਾ ਕੇ ਰੱਖਤਾ ਸੀ ਤਾਂ ਕਿ ਜਿਹੜਾ ਉਹਨਾਂ ਦਾ ਪਾਣੀ ਹੈ ਜਿਹੜਾ ਸਾਰਾ ਨਿਕਲ ਜਾਵੇ। ਬੈਂਗਣਾਂ ਨੂੰ ਵੀ ਤੁਸੀਂ ਛਾਨਣੀ ਦੇ ਵਿੱਚ ਪਾ ਦੇਣਾ ਕਿਸੇ ਝਾਰਨੀ ਦੇ ਵਿੱਚ, ਤਾਂ ਕਿ ਜਿਹੜਾ ਉਹਨਾਂ ਦਾ ਪਾਣੀ ਹੈ ਸਾਰਾ ਨੁੱਚੜ ਜਾਵੇ, ਕਿਉਂਕਿ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਫਰਾਈ ਕਰਨਾ ਇਹਨਾਂ ਦਾ ਟੇਸਟ ਆ ਜਿਹੜਾ ਹੋਰ ਜ਼ਿਆਦਾ ਵੱਧ ਜਾਂਦਾ। ਜੇ ਆਪਾਂ ਬਿਨਾਂ ਫਰਾਈ ਕਰੇ ਬੈਂਗਣ ਬਣਾਉਂਦੇ ਆ ਤਾਂ ਉਹ ਜ਼ਿਆਦਾ ਇੰਨਾ ਜ਼ਿਆਦਾ ਟੇਸਟੀ ਨਹੀਂ ਲੱਗਦੇ ਤੇ ਉਹ ਘੁਲ ਜੇ ਜਾਂਦੇ ਨੇ ਵਿੱਚ, ਤੇ ਇਸ ਕਰਕੇ ਥੋੜ੍ਹਾ ਜਿਹਾ ਇਸ ਤਰ੍ਹਾਂ ਫਰਾਈ ਕਰਨ ਨਾਲ ਇਹਦਾ ਸਵਾਦ ਹੈ ਜਿਹੜਾ ਸਬਜ਼ੀ ਦਾ ਬਹੁਤ ਜ਼ਿਆਦਾ ਵੱਧ ਜਾਂਦਾ। ਦੇਖੋ, ਜਦੋਂ ਆਲੂ ਇਸ ਤਰ੍ਹਾਂ ਕ੍ਰਿਸਪੀ ਜਿਹੇ ਹੋ ਗਏ, ਉੱਪਰੋਂ ਹਲਕੇ ਜਿਹੇ ਬਰਾਊਨ ਲੱਗਣ ਲੱਗ ਗਏ, ਤਾਂ ਤੁਸੀਂ ਤੇਲ ਦੇ ਵਿੱਚੋਂ ਕੱਢ ਲੈਣਾ ਇਹਨਾਂ ਦਾ ਸਾਰਾ ਆਇਲ ਨਿਚੋੜ ਕੇ। ਉਸੇ ਤੇਲ ਦੇ ਵਿੱਚ ਆਪਾਂ ਕੱਟੇ ਹੋਏ ਬੈਂਗਣ ਪਾ ਪਾ ਦਿੱਤੇ ਸਾਰੇ। ਇਹਨਾਂ ਦਾ ਪਾਣੀ ਵੀ ਮੈਂ ਚੰਗੀ ਤਰ੍ਹਾਂ ਨਿਚੋੜ ਲਿਆ ਸੀ, ਬਿਲਕੁਲ ਵੀ ਪਾਣੀ ਨਹੀਂ ਹੋਣਾ ਚਾਹੀਦਾ ਇਹਨਾਂ ਦੇ ਵਿੱਚ। ਇਹਨਾਂ ਨੂੰ ਵੀ ਆਪਾਂ ਪੰਜ ਕੁ ਮਿੰਟ ਫੁੱਲ ਫਲੇਮ ਤੇ ਫਰਾਈ ਕਰ ਲਾਂਗੇ। ਗੈਸ ਦੀ ਫਲੇਮ ਤੁਸੀਂ ਫੁੱਲ ਹੀ ਰੱਖਣੀ ਹੈ। ਉਦੋਂ ਤੱਕ ਫਰਾਈ ਕਰਨਾ ਜਦੋਂ ਤੱਕ ਕਿ ਇਹ ਥੋੜ੍ਹੇ ਸੌਫਟ ਨਹੀਂ ਹੋ ਜਾਂਦੇ।
ਇਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਦੇਖੋ, ਜਿਹੜੇ ਬੈਂਗਣ ਨੇ ਆਪਣੇ ਫਰਾਈ ਹੋ ਗਏ ਨੇ, ਹੁਣ ਆਪਾਂ ਇਹਨਾਂ ਦਾ ਵੀ ਸਾਰਾ ਆਇਲ ਨਿਚੋੜ ਕੇ ਇਹਨਾਂ ਨੂੰ ਬਾਹਰ ਕੱਢ ਲਾਂਗੇ। ਦੇਖੋ, ਬੈਂਗਣਾਂ ਨੂੰ ਆਪਾਂ ਕੱਢ ਲਿਆ, ਜਿਹੜਾ ਬਾਕੀ ਜਿਹੜਾ ਵਾਧੂ ਤੇਲ ਸੀ ਉਹ ਕੱਢਤਾ। ਥੋੜ੍ਹਾ ਜਿਹਾ ਆਇਲ ਆਪਾਂ ਇਹਦੇ ਵਿੱਚ ਕੜਾਹੀ ਦੇ ਵਿੱਚ ਰੱਖਾਂਗੇ, ਜ਼ਿਆਦਾ ਨਹੀਂ ਰੱਖਣਾ, ਬਿਲਕੁਲ ਥੋੜ੍ਹਾ ਜਿਹਾ ਰੱਖਾਂਗੇ। ਐਕਸਟਰਾ ਆਇਲ ਨੂੰ ਆਪਾਂ ਕੱਢ ਦਿੱਤਾ ਬਾਹਰ। ਇਸੇ ਤੇਲ ਦੇ ਵਿੱਚ ਮੈਂ ਇੱਕ ਚਮਚ ਪਾਉਂਗੀ ਜੀਰੇ ਦਾ। ਜੀਰੇ ਨੂੰ ਤੁਸੀਂ ਚੰਗੀ ਤਰ੍ਹਾਂ ਤੜਕਾ ਲੈਣਾ। ਉਸ ਤੋਂ ਬਾਅਦ ਦੋ ਚਮਚੇ ਦੇ ਵਿੱਚ ਮੈਂ ਅਦਰਕ ਲਸਣ ਦਾ ਪੇਸਟ ਪਾਇਆ। ਅਦਰਕ ਲਸਣ ਨੂੰ ਇਸ ਤਰ੍ਹਾਂ ਪਹਿਲਾਂ ਭੁੰਨਣਾ, ਜਿਹੜਾ ਜਿਹੜਾ ਲਸਣ ਦਾ ਕੱਚਾਪਣ ਨਹੀਂ ਰਹਿੰਦਾ। ਜੇ ਆਪਾਂ ਇਹਨੂੰ ਮਸਾਲੇ ਦੇ ਵਿੱਚ ਲਸਣ ਨੂੰ ਗ੍ਰਾਈਂਡ ਕਰ ਲੈਂਦੇ ਤਾਂ ਇਹ ਲਸਣ ਹੈ ਜਿਹੜਾ ਕੱਚਾਪਣ ਜਾਂ ਸਵਾਦ ਆਈ ਜਾਂਦਾ ਸਬਜ਼ੀ ਦੇ ਵਿੱਚ। ਇਸ ਕਰਕੇ ਤੁਸੀਂ ਲਸਣ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਕਰੋ ਪਹਿਲਾਂ ਇਸ ਤਰ੍ਹਾਂ ਪਾ ਕੇ। ਬਾਕੀ ਸਾਰਾ ਮਸਾਲਾ ਚਾਹੇ ਇਕੱਠਾ ਗ੍ਰਾਈਂਡ ਕਰਕੇ ਤੁਸੀਂ ਪਾ ਸਕਦੇ ਹੋ, ਪਰ ਲਸਣ ਨੂੰ ਇਸ ਤਰ੍ਹਾਂ ਅਲੱਗ ਤੋਂ ਪਾਇਆ ਕਰੋ ਤਾਂ ਕਿ ਲਸਣ ਹੈ ਜਿਹੜਾ ਚੰਗੀ ਤਰ੍ਹਾਂ ਬਰਾਊਨ ਹੋ ਜਾਵੇ ਤੇ ਭੁੱਜ ਜਾਵੇ। ਦੇਖੋ, ਲਸਣ ਹੈ ਜਿਹੜਾ ਆਪਣਾ ਬਰਾਊਨ ਹੋ ਗਿਆ। ਉਸ ਤੋਂ ਬਾਅਦ ਇੱਕ ਚਮਚ ਮੈਂ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਪਾਊਡਰ ਦਾ ਪਾਇਆ। ਇਹਦੇ ਨਾਲ ਸਬਜ਼ੀ 'ਚ ਕਲਰ ਬਹੁਤ ਵਧੀਆ ਆਉਂਦਾ ਤੇ ਜ਼ਿਆਦਾ ਤਿੱਖੀ ਵੀ ਨਹੀਂ ਹੁੰਦੀ, ਕਿਉਂਕਿ ਵੈਸੇ ਤਾਂ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਦਾ ਯੂਜ਼ ਕੀਤਾ। ਉਸ ਤੋਂ ਬਾਅਦ ਜਿਹੜਾ ਮਸਾਲਾ ਗ੍ਰਾਈਂਡ ਕਰਕੇ ਰੱਖਿਆ ਸੀ ਉਹ ਇਹਦੇ ਵਿੱਚ ਐਡ ਕਰਤਾ। ਹੁਣ ਇਹ ਮਸਾਲੇ ਨੂੰ ਉਦੋਂ ਤੱਕ ਭੁੰਨਣਾ ਜਦੋਂ ਤੱਕ ਕਿ ਮਸਾਲਾ ਆਇਲ ਨਹੀਂ ਛੱਡਣ ਲੱਗ ਜਾਂਦਾ। ਉਸ ਤੋਂ ਬਾਅਦ ਇਹਦੇ ਵਿੱਚ ਮੈਂ ਇੱਕ ਡੇਢ ਚਮਚ ਪਾਇਆ ਨਮਕ ਦਾ ਤੇ ਇੱਕ ਚਮਚ ਪਾਇਆ ਹਲਦੀ ਪਾਊਡਰ ਦਾ ਤੇ ਇੱਕ ਚਮਚ ਪਾਇਆ ਧਨੀਆ ਪਾਊਡਰ ਦਾ। ਹੁਣ ਆਪਾਂ ਮਸਾਲਿਆਂ ਨੂੰ ਮਿਕਸ ਕਰ ਦਾਂਗੇ ਤੇ ਇਸ ਨੂੰ ਮਸਾਲੇ ਨੂੰ ਪੱਕਣ ਦੇਵਾਂਗੇ। ਵਿੱਚ ਦੀ ਆਪਾਂ ਇਸ ਨੂੰ ਢੱਕ ਕੇ ਵੀ ਪਕਾਵਾਂਗੇ ਤਾਂ ਕਿ ਜਿਹੜਾ ਮਸਾਲਾ ਚੰਗੀ ਤਰ੍ਹਾਂ ਪੱਕ ਜਾਵੇ, ਕਿਉਂਕਿ ਮਸਾਲੇ ਜਦੋਂ ਚੰਗੀ ਤਰ੍ਹਾਂ ਪੱਕਿਆ ਹੋਊਗਾ ਫੇਰ ਹੀ ਸਬਜ਼ੀ ਦਾ ਟੇਸਟ ਆ ਜਿਹੜਾ ਵਧੀਆ ਆਊਗਾ। ਦੇਖੋ, ਮੈਂ ਇਹਨੂੰ ਢੱਕਤਾ ਸੀ, ਇੱਕ ਵਾਰ ਆਪਾਂ ਇਹ ਹਿਲਾਤਾ, ਦੁਬਾਰੇ ਫੇਰ ਢੱਕ ਕੇ ਆਪਾਂ ਪੰਜ ਕੁ ਮਿੰਟ ਫੇਰ ਪਕਾਵਾਂਗੇ ਇਸ ਨੂੰ ਮੀਡੀਅਮ ਫਲੇਮ ਤੇ। ਦੇਖੋ, ਇੱਥੇ ਹੁਣ ਮਸਾਲੇ ਨੇ ਜਿਹੜਾ ਆਇਲ ਹੈ ਛੱਡ ਦਿੱਤਾ, ਮਸਾਲਾ ਆਪਣਾ ਚੰਗੀ ਤਰ੍ਹਾਂ ਭੁੱਜ ਚੁੱਕਿਆ। ਹੁਣ ਇੱਥੇ ਜਿਹੜੇ ਫਰਾਈ ਕਰੇ ਹੋਏ ਆਲੂ ਤੇ ਬੈਂਗਣ ਸੀ ਉਹ ਇਹਦੇ ਵਿੱਚ ਆਪਾਂ ਐਡ ਕਰ ਦਿੱਤੇ ਤੇ ਚੰਗੀ ਤਰ੍ਹਾਂ ਇਹਨੂੰ ਮਸਾਲੇ ਨਾਲ ਆਪਾਂ ਇੱਕ ਦੋ ਮਿੰਟ ਪਕਵਾ ਪਕਾ ਲਾਂਗੇ ਮਿਕਸ ਕਰ ਕਰਦੇ ਹੋਏ।
ਜੇ ਤੁਸੀਂ ਸਬਜ਼ੀ ਸੁੱਕੀ ਰੱਖਣੀ ਚਾਹੁੰਦੇ ਹੋ ਤਾਂ ਇਸੇ ਤਰ੍ਹਾਂ ਤੁਸੀਂ ਇਸ ਨੂੰ ਢੱਕ ਕੇ ਪੰਜ ਕੁ ਮਿੰਟ ਮੀਡੀਅਮ ਫਲੇਮ ਤੇ ਪਕਾ ਲਿਓ, ਕਿਉਂਕਿ ਜਿਹੜੇ ਆਲੂ ਬੈਂਗਣ ਨੇ ਆਪਣੇ ਫਰਾਈ ਹੋਏ ਹੋਏ ਨੇ ਤੇ ਇਹਨੂੰ ਮਸਾਲੇ ਨਾਲ ਬਸ ਪੰਜ ਕੁ ਮਿੰਟ ਤੁਸੀਂ ਮੀਡੀਅਮ ਫਲੇਮ ਤੇ ਢੱਕ ਕੇ ਪਕਾ ਲਿਓ ਤਾਂ ਤੁਹਾਡੀ ਸੁੱਕੀ ਸਬਜ਼ੀ ਬਣ ਕੇ ਤਿਆਰ ਹੈ। ਪਰ ਮੈਂ ਜਿਹੜੀ ਅੱਜ ਥੋੜ੍ਹੀ ਗ੍ਰੇਵੀ ਵਾਲੀ ਸਬਜ਼ੀ ਬਣਾਉਂਗੀ, ਇਸ ਕਰਕੇ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰੂੰਗੀ। ਪਰ ਜੇ ਤੁਸੀਂ ਸੁੱਕੀ ਰੱਖਣੀ ਹੈ ਤਾਂ ਤੁਸੀਂ ਇਸ ਸਟੇਜ ਤੇ ਪਾਣੀ ਨਹੀਂ ਪਾਉਣਾ, ਇਸੇ ਤਰ੍ਹਾਂ ਇਸ ਨੂੰ ਸੁੱਕੀ ਨੂੰ ਢੱਕ ਕੇ ਪੰਜ ਕੁ ਮਿੰਟ ਮੀਡੀਅਮ ਫਲੇਮ ਤੇ ਪਕਾਉਣਾ। ਮੈਂ ਇੱਥੇ ਇੱਕ ਡੇਢ ਗਲਾਸ ਦੇ ਵਿੱਚ ਪਾਣੀ ਦਾ ਪਾਇਆ, ਜਿੰਨੀ ਤੁਸੀਂ ਗ੍ਰੇਵੀ ਰੱਖਣੀ ਹੈ ਸਬਜ਼ੀ 'ਚ ਓਨਾ ਪਾਣੀ ਐਡ ਕਰ ਸਕਦੇ ਹੋ, ਕਿਉਂਕਿ ਇਹ ਸਬਜ਼ੀ ਥੋੜ੍ਹੀ ਜਿਹੀ ਤਰੀ ਵਾਲੀ ਤੇ ਰਸਮਿਸੀ ਜਿਹੀ ਵਧੀਆ ਲੱਗਦੀ ਹੈ। ਦੇਖੋ, ਪਾਣੀ ਪਾ ਕੇ ਆਪਾਂ ਮਿਕਸ ਕਰਤਾ। ਹੁਣ ਇਹਨੂੰ ਢੱਕ ਕੇ ਦਸ ਮਿੰਟ ਮੀਡੀਅਮ ਫਲੇਮ ਤੇ ਪਕਾ ਲਾਂਗੇ ਤਾਂ ਕਿ ਜਿਹੜੇ ਥੋੜ੍ਹੇ ਜਿਹੇ ਆਲੂ ਕੱਚੇ ਹੋਣਗੇ ਉਹ ਵੀ ਪੱਕ ਜਾਣਗੇ ਤੇ ਜਿਹੜਾ ਮਸਾਲਿਆਂ ਦਾ ਫਲੇਵਰ ਹੈ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਆ ਜਾਊਗਾ। ਦੇਖੋ, ਦਸ ਮਿੰਟ ਬਾਅਦ ਸਬਜ਼ੀ ਆਪਣੀ ਬਣ ਕੇ ਤਿਆਰ ਹੈ, ਪੱਕ ਚੁੱਕੀ ਹੈ। ਉਸ ਤੋਂ ਬਾਅਦ ਇੱਕ ਚਮਚ ਮੈਂ ਇਹਦੇ ਵਿੱਚ ਕਸੂਰੀ ਮੇਥੀ ਐਡ ਕੀਤੀ ਹੈ। ਜੇ ਤੁਹਾਡੇ ਕੋਲ ਹਰਾ ਧਨੀਆ ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਤੇ ਇੱਕ ਚਮਚ ਪਾਇਆ ਗਰਮ ਮਸਾਲੇ ਦਾ। ਹੁਣ ਇਹਨੂੰ ਆਪਾਂ ਮਿਕਸ ਕਰ ਦਾਂਗੇ। ਸਬਜ਼ੀ ਦਾ ਕਲਰ ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ ਵਧੀਆ ਆਇਆ, ਕਿੰਨੀ ਵਧੀਆ ਗਾੜ੍ਹੀ ਗ੍ਰੇਵੀ ਬਣੀ ਹੈ। ਬਹੁਤ ਹੀ ਟੇਸਟੀ ਬਣਦੀ ਹੈ ਇਸ ਤਰ੍ਹਾਂ ਸਬਜ਼ੀ। ਇੱਕ ਵਾਰ ਬਣਾ ਕੇ ਜ਼ਰੂਰ ਟਰਾਈ ਕਰੋ। ਪੂਰੀ ਨਾਲ, ਪਰਾਂਠੇ ਨਾਲ, ਰੋਟੀ ਨਾਲ, ਚਾਵਲ ਨਾਲ, ਤੁਸੀਂ ਕਿਸੇ ਵੀ ਚੀਜ਼ ਨਾਲ ਇਸ ਨੂੰ ਖਾ ਸਕਦੇ ਹੋ, ਬਹੁਤ ਟੇਸਟੀ ਲੱਗਦੀ ਹੈ। ਦੇਖੋ, ਆਲੂ ਆ ਜਿਹੜੇ ਸੌਫਟ ਹੋ ਚੁੱਕੇ ਨੇ ਆਪਣੇ। ਹੁਣ ਆਪਾਂ ਗੈਸ ਨੂੰ ਬੰਦ ਕਰ ਦਾਂਗੇ। ਸਬਜ਼ੀ ਆਪਣੀ ਬਣ ਕੇ ਤਿਆਰ ਹੈ। ਇਸ ਤੋਂ ਬਾਅਦ ਦੇਖੋ, ਠੰਡੀ ਹੋਈ ਥੋੜ੍ਹੀ ਜਿਹੀ, ਇਹਦਾ ਕਿੰਨਾ ਵਧੀਆ ਗਾੜ੍ਹੀ ਗ੍ਰੇਵੀ ਹੋ ਗਈ ਇਹਦੀ, ਕਿੰਨਾ ਵਧੀਆ ਕਲਰ ਲੱਗ ਰਿਹਾ ਇਸ ਦਾ। ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ।